ਅੱਜ ਇਸ ਵਕਤ ਤੱਕ ਦੀਆਂ ਤਿੰਨ ਬਹੁਤ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ C M ਦੇ ਉੱਪਰ, ਮੁੱਖ ਮੰਤਰੀ ਦੇ ਉੱਪਰ ਹਮਲਾ ਹੋਇਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਬੇਅਦਬੀ ਦੇ ਬਹੁਤ ਵੱਡੇ ਤੇ ਗੰਭੀਰ ਦੋਸ਼ ਲੱਗੇ ਨੇ ਔਰ ਹੁਣ ਅੱਗੇ ਕੀ ਹੋਵੇਗਾ, ਇਹਦੇ ਤੇ ਗੱਲ ਅੱਗੇ ਕਰਦੇ ਹਾਂ। ਤੀਜੀ ਵੱਡੀ ਖਬਰ ਹੈ, ਭਗਵੰਤ ਮਾਨ ਸਰਕਾਰ ਨੂੰ ਹਾਈ ਕੋਰਟ ਚੋਂ ਦੋ ਵੱਡੇ ਝਟਕੇ ਲੱਗੇ ਨੇ। ਦੋ ਵੱਡੇ ਮਾਮਲਿਆਂ ਦੇ ਵਿੱਚ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਦਾ ਇੱਕ ਫੈਸਲਾ ਰੱਦ ਕੀਤਾ ਹੈ ਤੇ ਦੂਜੇ ਦੇ ਉੱਪਰ ਝਾੜ ਪਾਈ ਹੈ। ਹੁਣ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਤਿੰਨੇ ਖਬਰਾਂ ਦੀ ਜਾਣਕਾਰੀ ਦਿੰਨੇ ਆ। ਪੂਰਾ ਸੁਣਿਓ, ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਇੱਕ ਛੋਟੀ ਜਿਹੀ ਬੇਨਤੀ ਹੈ ਪਿਆਰਿਓ, ਜੇ ਹੁਣ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਫੋਲੋ ਕਰ ਲਵੋ ਤੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ, ਉਹ ਜ਼ਰੂਰ ਦਬਾ ਦਿਓ। ਦੋਸਤੋ, ਸਭ ਤੋਂ ਵੱਡੀ ਖਬਰ ਇਹ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਜਿਹੜੀ ਭਾਜਪਾ ਦੀ ਨਵੀਂ ਮੁੱਖ ਮੰਤਰੀ ਬਣੀ ਹੋਈ ਹੈ ਰੇਖਾ ਗੁਪਤਾ, ਉਹਦੇ ਉੱਪਰ ਹਮਲਾ ਕੀਤਾ ਗਿਆ ਹੈ। ਔਰ ਅ, ਅੱਜ ਜਦੋਂ ਉਹ ਇੱਕ ਜਨਤਕ ਸਮਾਗਮ ਦੇ ਵਿੱਚ ਗਈ ਹੈ, ਤਾਂ ਜਦੋਂ ਉਹ ਲੋਕਾਂ ਦੇ ਨਾਲ ਉੱਥੇ ਮਿਲ ਰਹੀ ਸੀ, ਗੱਲਾਂ ਕਰ ਰਹੀ ਸੀ, ਤਾਂ ਦਿੱਲੀ ਦੀ ਮੁੱਖ ਮੰਤਰੀ ਦੇ ਉੱਪਰ ਹਮਲਾ ਕੀਤਾ ਗਿਆ ਔਰ ਹਮਲੇ ਦੀ ਕੋਸ਼ਿਸ਼ ਨੂੰ ਜਿਹੜੇ ਨਾਲ ਉਹਨਾਂ ਦੇ ਸੁਰੱਖਿਆ ਕਰਮਚਾਰੀ ਸੀ, ਉਹਨਾਂ ਨੇ ਨਾਕਾਮ ਕੀਤਾ ਹੈ। ਚੁਫੇਰਿਓਂ ਨਿੰਦਾ ਹੋ ਰਹੀ ਹੈ ਕਿਉਂਕਿ ਪਬਲਿਕ ਦੇ ਵਿੱਚੋਂ ਇੱਕ ਵਿਅਕਤੀ ਨੇ ਹਮਲਾ ਕੀ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਹੈ। ਇਸ ਵਕਤ ਦੀ ਬਹੁਤ ਵੱਡੀ ਖਬਰ ਇਹ ਨਿਕਲ ਕੇ ਮੀਡੀਆ ਦੇ ਵਿੱਚ ਆ ਰਹੀ ਹੈ। ਹਮਲਾ ਕਿਉਂ ਕੀਤਾ ਗਿਆ, ਹਮਲਾ ਕਰਨ ਵਾਲਾ ਕੌਣ ਹੈ, ਇਹਦੀ ਅਜੇ ਜਾਣਕਾਰੀ ਆਉਣੀ ਬਾਕੀ ਹੈ, ਕਿਉਂਕਿ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਹੈ, ਉਹਦੇ ਨਾਲ ਵੀ ਸਾਰੇ ਮੁੱਖ ਮੰਤਰੀਆਂ ਵਾਂਗ ਬਹੁਤ ਜ਼ਿਆਦਾ ਸਿਕਿਉਰਿਟੀ, ਗਨਮੈਨ ਸੁਰੱਖਿਆ ਹੁੰਦੀ ਹੈ ਔਰ ਜ਼ੈਡ ਪਲੱਸ ਸਿਕਿਉਰਿਟੀ ਦਾ ਘੇਰਾ ਉਹਨਾਂ ਨੂੰ ਮਿਲਿਆ ਹੋਇਆ। ਤਾਂ ਜ਼ੈਡ ਪਲੱਸ ਸਿਕਿਉਰਿਟੀ ਦੇ ਕਰਮਚਾਰੀਆਂ ਨੇ ਹਮਲੇ ਦੀ ਕੋਸ਼ਿਸ਼ ਨੂੰ ਅੱਗੋਂ ਰੋਕ ਦਿੱਤਾ ਹੈ, ਪਰ ਦਿੱਲੀ ਦੀ ਮੁੱਖ ਮੰਤਰੀ ਦੇ ਉੱਪਰ ਹਮਲਾ ਹੋਣ ਦੀ ਇਹ ਵੱਡੀ ਖਬਰ ਨੇ ਅੱਜ ਸਿਆਸੀ ਭੁਚਾਲ ਪਾਇਆ। ਇਸ ਦੀ ਨਿੰਦਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਨਿੰਦਾ ਕੀਤੀ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਰਹਿ ਚੁੱਕੀ ਹੈ ਆਤਿਸ਼ੀ, ਉਹਨੇ ਵੀ ਪੋਸਟ ਪਾ ਕੇ ਇਸ ਹਮਲੇ ਦੀ ਨਿੰਦਾ ਕੀਤੀ ਹੈ। ਕਾਂਗਰਸ ਵੀ ਨਿੰਦਾ ਕਰ ਰਹੀ ਹੈ, ਬੀਜੇਪੀ ਵੀ ਨਿੰਦਾ ਕਰ ਰਹੀ ਹੈ ਔਰ ਚਾਰ ਚੁਫੇਰੇ ਤੋਂ ਇਸ ਘਟਨਾ ਦੀ ਨਿੰਦਾ ਹੋ ਰਹੀ ਹੈ। ਇਸ ਵਕਤ ਦੀ ਦੂਜੀ ਵੱਡੀ ਖਬਰ ਹੈ ਜਿਹਨੇ ਪੂਰੇ ਪੰਜਾਬ ਦੇ ਵਿੱਚ ਇੱਕ ਵੱਡੀ ਚਰਚਾ ਛੇੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਬੇਅਦਬੀ ਕਰਨ ਦੇ ਦੋਸ਼ ਲੱਗੇ ਨੇ ਔਰ ਇਹ ਦੋਸ਼ ਅਕਾਲੀ ਦਲ ਨੇ ਲਾਏ ਨੇ।
ਅਕਾਲੀ ਦਲ ਨੇ ਦੋਸ਼ ਲਾਇਆ ਕਿ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਚਮਕੌਰ ਸਾਹਿਬ ਦੀ ਧਰਤੀ ਤੇ ਗਏ, ਉੱਥੇ ਉਹਨਾਂ ਨੇ ਗੁਰਬਾਣੀ ਦੀਆਂ ਕੁਝ ਤੁਕਾਂ, ਗੁਰਬਾਣੀ ਦੀਆਂ ਕੁਝ ਜਿਹੜੀਆਂ ਲਾਈਨਾਂ ਨੇ ਉਹ ਉਚਾਰੀਆਂ, ਬੋਲੀਆਂ, ਤੇ ਅਕਾਲੀ ਦਲ ਨੇ ਕਿਹਾ ਕਿ ਗੁਰਬਾਣੀ ਦੀਆਂ ਲਾਈਨਾਂ ਨੂੰ ਗਲਤ ਬੋਲਿਆ ਗਿਆ। ਅਕਾਲੀ ਦਲ ਨੇ ਕਿਹਾ ਕਿ ਗੁਰਬਾਣੀ ਦੇ ਵਿੱਚ ਜਿਹੜੀ ਬਾਣੀ ਲਿਖੀ ਹੈ ਉਹ ਲਿਖੀ ਹੈ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਗੁਰਬਾਣੀ ਨੂੰ ਗਲਤ ਤਰੀਕੇ ਨਾਲ ਬੋਲਿਆ। ਅਕਾਲੀ ਦਲ ਨੇ ਕਿਹਾ ਕਿ ਤੋੜ ਮਰੋੜ ਕੇ ਗਲਤ ਤਰੀਕੇ ਨਾਲ ਗੁਰਬਾਣੀ ਨੂੰ ਭਗਵੰਤ ਮਾਨ ਨੇ ਪੇਸ਼ ਕੀਤਾ ਹੈ, ਤੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਦੀ ਥਾਂ ਤੇ ਵਾਰੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਹ ਗੱਲ ਭਗਵੰਤ ਮਾਨ ਨੇ ਬੋਲੀ ਹੈ। ਅਕਾਲੀ ਦਲ ਇਹ ਮੰਗ ਕਰ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਬੇਅਦਬੀ ਨੂੰ ਤੋੜ ਮਰੋੜ, ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਦੇ ਉੱਪਰ ਕਾਰਵਾਈ ਅਕਾਲੀ ਦਲ ਨੇ ਮੰਗੀ ਹੈ। ਹੁਣ ਕੀ ਭਗਵੰਤ ਮਾਨ ਦੇ ਉੱਪਰ ਕਾਰਵਾਈ ਹੋਵੇਗੀ? ਮੁੱਖ ਮੰਤਰੀ ਹੈ ਭਗਵੰਤ ਮਾਨ ਪੰਜਾਬ ਦੇ, C M ਹੈ ਪੰਜਾਬ ਦੇ ਮੁਖੀ ਹੈ, ਸਾਰੀ ਪੁਲਿਸ ਫੋਰਸ ਸਭ ਕੁਝ ਉਹਨਾਂ ਦੇ ਅੰਡਰ ਹੈ, ਤਾਂ ਕੀ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਕਾਰਵਾਈ ਕਰਨ ਦੀ ਹਿੰਮਤ ਪੰਜਾਬ ਪੁਲਿਸ ਜਾਂ ਪੁਲਿਸ ਮਹਿਕਮਾ ਕਰੇਗਾ? ਕੀ ਅਕਾਲੀ ਦਲ ਦੀ ਇਹ ਮੰਗ ਵਾਜਬ ਹੈ? ਸਵਾਲ ਇਹ ਵੀ ਹੈ, ਕੀ ਭਗਵੰਤ ਮਾਨ ਨੇ ਇਹ ਜਾਣ ਕੇ ਕੀਤਾ? ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਮੇਰੇ ਸੌ ਸਵਾਲ ਨੇ। ਬਹੁਤ ਸਾਰੇ ਉਹਨਾਂ ਦੇ ਵਾਅਦੇ ਸੀ ਜਿਹੜੇ ਉਹਨਾਂ ਨੇ ਪੂਰੇ ਨਹੀਂ ਕੀਤੇ, ਪਰ ਇੱਥੇ ਇੱਕ ਗੱਲ ਜੋ ਮੇਰੇ ਮਨ ਨੂੰ ਲੱਗਦੀ ਹੈ ਕਿ ਭਗਵੰਤ ਮਾਨ ਨੇ ਜਾਣ ਬੁੱਝ ਕੇ ਭਾਵਨਾ ਚੋਂ ਇਹ ਗਲਤੀ ਨਹੀਂ ਕੀਤੀ, ਅਣਜਾਣੇ ਚੋਂ ਹੋਈ ਗਲਤੀ ਹੈ। ਤੇ ਅਣਜਾਣੇ ਚੋਂ ਜਦੋਂ ਵੀ ਜਿਹੜੇ ਗ੍ਰੰਥੀ ਸਿੰਘ ਨੇ ਉਹ ਵੀ ਗੁਰਬਾਣੀ ਪੜ੍ਹਦੇ ਨੇ ਤਾਂ ਉਸ ਤੋਂ ਬਾਅਦ ਉਹ ਖਿਮਾ ਜਾਚਨਾ ਕਰਦੇ ਨੇ ਕਿ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਜੇ ਬਾਣੀ ਪੜ੍ਹਦਿਆਂ ਸੁਣਦਿਆਂ ਕੋਈ ਭੁੱਲਾਂ ਹੋਈਆਂ ਨੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਤਾਂ ਇੱਥੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਉਹ ਵੱਖ-ਵੱਖ ਚੈਨਲਾਂ ਤੇ ਥੱਲੇ ਕਮੈਂਟ ਲਿਖ ਰਹੇ ਨੇ ਕਿ ਭਗਵੰਤ ਮਾਨ ਦੀ ਭਾਵਨਾ ਗਲਤ ਨਹੀਂ ਸੀ, ਉਹ ਖੁਦ ਸਿੱਖ ਧਰਮ ਨਾਲ ਸੰਬੰਧਿਤ ਨੇ ਔਰ ਉਹਨਾਂ ਨੇ ਚੰਗੀ ਭਾਵਨਾ ਚੋਂ ਗੁਰਬਾਣੀ ਦੀ ਤੁਕ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇੱਕ ਗਲਤੀ ਉਹਨਾਂ ਤੋਂ ਹੋ ਗਈ, ਇਸ ਕਰਕੇ ਉਹਨਾਂ ਦੀ ਇਸ ਗੱਲ ਨੂੰ ਇੰਜ ਪੇਸ਼ ਨਾ ਕੀਤਾ ਜਾਵੇ ਜਿਵੇਂ ਉਹਨਾਂ ਨੇ ਜਾਣਬੁੱਝ ਕੇ ਗਲਤੀ ਕੀਤੀ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਵਰਕਰ ਨੇ, ਉਹ ਸੋਸ਼ਲ ਮੀਡੀਆ ਦੇ ਉੱਪਰ ਕਹਿ ਰਹੇ ਨੇ। ਪਰ ਇੱਥੇ ਹੁਣ ਤੱਕ ਭਗਵੰਤ ਮਾਨ ਸਾਹਿਬ ਦਾ ਪੱਖ ਨਹੀਂ ਆਇਆ।
ਉਹ ਕੀ ਕਹਿਣਾ ਚਾਹਣਗੇ, ਉਹ ਆਉਣ ਵਾਲਾ ਟਾਈਮ ਦੱਸੇਗਾ, ਕਿਉਂਕਿ ਭਗਵੰਤ ਮਾਨ ਵੀ ਜਦੋਂ ਪ੍ਰਤੀਕਿਰਿਆ ਦਿੰਦੇ ਨੇ ਤਾਂ ਬਹੁਤ ਤਿੱਖੀ ਦਿੰਦੇ ਹੁੰਦੇ ਨੇ। ਕਈ ਵਾਰ ਉਹ ਸੁਖਬੀਰ ਬਾਦਲ ਜਾਂ ਬਾਦਲਾਂ ਦੇ ਉੱਪਰ ਸਿੱਧਾ ਅਟੈਕ ਵੀ ਕਰਦੇ ਨੇ। ਆਉਣ ਵਾਲੇ ਟਾਈਮ 'ਚ ਇੰਤਜ਼ਾਰ ਕਰਦੇ ਹਾਂ ਕਿ ਭਗਵੰਤ ਮਾਨ ਇਹਦਾ ਕੀ ਜਵਾਬ ਦਿੰਦੇ ਨੇ, ਪਰ ਭਗਵੰਤ ਮਾਨ ਦੇ ਉੱਪਰ ਇਹ ਮਾਮਲਾ ਉਠਾਇਆ ਗਿਆ। ਅਗਲੀ ਵੱਡੀ ਖਬਰ ਹੈ ਕਿ ਦੋ ਮਾਮਲਿਆਂ 'ਚ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਨੂੰ ਵੱਡਾ ਝਟਕਾ ਦਿੱਤਾ। ਉਹ ਮਾਮਲੇ ਕੀ ਨੇ? ਇੱਕ ਤਾਂ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਦਾ ਫੈਸਲਾ ਰੱਦ ਕਰ ਦਿੱਤਾ ਹੈ। ਪਿਛਲੇ ਦਿਨਾਂ 'ਚ ਭਗਵੰਤ ਮਾਨ ਸਰਕਾਰ ਨੇ ਇੱਕ ਫੈਸਲਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਹਾਈਬ੍ਰਿਡ ਬੀਜ ਨੇ, ਜਿਵੇਂ ਪੂਸਾ ਚੁਤਾਲੀ ਝੋਨੇ ਦਾ ਤੇ ਹੋਰ ਕਈ, ਵੀ ਉਹ ਨਹੀਂ ਵੇਚੇ ਜਾਣਗੇ। ਤਾਂ ਇਹਦੇ ਉੱਪਰ ਹਾਈ ਕੋਰਟ ਦੇ ਵਿੱਚ ਕਈ ਜਿਹੜੇ ਵਿਕਰੇਤਾ ਸੀਗੇ, ਉਹ ਗਏ ਬੀਜ ਵਿਕਰੇਤਾ, ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਗੁਹਾਰ ਲਗਾਈ ਕਿ ਭਗਵੰਤ ਮਾਨ ਸਰਕਾਰ ਦਾ ਇਹ ਫੈਸਲਾ ਠੀਕ ਨਹੀਂਗਾ, ਇਹਨੂੰ ਫੈਸਲੇ ਨੂੰ ਬਦਲਿਆ ਜਾਵੇ। ਤਾਂ ਹਾਈ ਕੋਰਟ ਨੇ ਭਗਵੰਤ ਮਾਨ ਸਰਕਾਰ ਦਾ ਫੈਸਲਾ ਰੱਦ ਕਰ ਦਿੱਤਾ ਹੈ ਤੇ ਜਿਹੜਾ ਹਾਈਬ੍ਰਿਡ ਬੀਜ ਨੇ ਉਹਨਾਂ ਦੀ ਵਿਕਰੀ ਨੂੰ ਪ੍ਰਵਾਨਗੀ ਦਿੱਤੀ ਹੈ। ਹੁਣ ਵੇਖਣਾ ਹੈ ਕਿ ਭਗਵੰਤ ਮਾਨ ਸਰਕਾਰ ਅੱਗੇ ਸੁਪਰੀਮ ਕੋਰਟ ਜਾਏਗੀ ਜਾਂ ਇਹ ਮਾਮਲੇ ਤੇ ਚੁੱਪ ਵੱਟ ਜਾਏਗੀ। ਦੂਜਾ ਇੱਕ ਮਾਮਲਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ। ਉਸ ਮਾਮਲੇ ਦੇ ਵਿੱਚ ਵੀ ਜੋ ਮੀਡੀਆ 'ਚ ਖਬਰ ਆ ਰਹੀ ਹੈ ਕਿ ਜਿਹੜੀ ਭਗਵੰਤ ਮਾਨ ਸਰਕਾਰ ਨੂੰ ਹਾਈ ਕੋਰਟ ਨੇ ਝਾੜ ਪਾਈ ਹੈ। ਹਾਈ ਕੋਰਟ ਨੇ ਕਿਹਾ ਕਿ ਇੰਨਾ ਲੰਬਾ ਟਾਈਮ ਹੋ ਗਿਆ, ਤੁਸੀਂ ਸਿਰਫ ਇੱਕ ਪੁਲਿਸ ਅਫਸਰ ਤੇ ਕਾਰਵਾਈ ਕੀਤੀ ਹੈ, ਬਾਕੀ ਸਾਰੇ ਤੁਸੀਂ ਕਿਉਂ ਨਹੀਂ ਕਾਰਵਾਈ ਕੀਤੀ? ਕੀ ਤੁਸੀਂ ਗੈਂਗਸਟਰਾਂ ਨੂੰ ਬਚਾਉਣ ਦਾ ਕੰਮ ਕਰ ਰਹੇ ਹੋ? ਗੈਂਗਸਟਰਾਂ ਨੂੰ ਪਨਾਹ ਦੇ ਰਹੇ ਹੋ? ਇਹ ਬਹੁਤ ਵੱਡੀ ਟਿੱਪਣੀ ਹਾਈ ਕੋਰਟ ਦੀ ਕੀਤੀ ਜਾ ਰਹੀ ਮੀਡੀਆ ਦੇ ਵਿੱਚ ਆ ਰਹੀ ਹੈ। ਹੁਣ ਇਹਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।